ਬੋਲਦੇ ਮਨਦੀਪ।
ਸਤਿ ਸ਼੍ਰੀ ਅਕਾਲ ਜੀ। ਇਹ ਗੋਬਿੰਦ ਮਾਰਗ ਆ ਜੀ, ਪਿੰਡ ਲੱਖੇ ਤੋਂ ਜਿਹੜੀ ਅਠੂਰ ਨੂੰ ਸੜਕ ਜਾਂਦੀ ਆ, ਮੇਨ ਬੱਸ ਸਟੈਂਡ ਤੇ ਪੱਥਰ ਪਾਇਆ ਹੋਇਆ, ਪਾਣੀ ਖੜਾ ਲੋੜਿਆਂ ਦਾ, ਪਰ ਪੱਥਰ ਚੱਲ ਚੱਲ ਕੇ ਦੁਕਾਨਾਂ ਦੇ ਸ਼ੀਸ਼ੇ ਟੁੱਟ ਜਾਂਦੇ ਆ। ਆ ਸਾਹਮਣੇ ਸਵੀਟ ਸ਼ਾਪ ਆ, ਇਹਦਾ ਸ਼ੀਸ਼ੇ ਪਹਿਲਾਂ ਟੁੱਟ ਗਿਆ, ਉਹ ਨਵਾਂ ਪਵਾਤਾ, ਫਿਰ ਟੁੱਟ ਗਿਆ। ਮੈਡੀਕਲ ਸਟੋਰ ਆ, ਉਹਦਾ ਸ਼ੀਸ਼ਾ ਟੁੱਟਿਆ। ਅੱਗੇ ਸਟੂਡੀਓ ਆ, ਚਹਿਲ ਸਟੂਡੀਓ, ਉਹਦਾ ਸ਼ੀਸ਼ਾ ਟੁੱਟਿਆ। ਤੇ ਕਈ ਵਾਰੀ ਇੱਕ ਦੋ ਬੰਦਿਆਂ ਦੇ ਖੜਿਆਂ ਦੇ ਵੀ ਯਾਨੀ ਕਿ ਗਿੱਟੇ 'ਚ ਵੱਜਿਆ ਜਾਂ ਕਿਤੇ ਹੋਰ ਵੱਜਿਆ। ਪੱਥਰ ਵੱਜ ਵੱਜ ਕੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਤੇ ਰਾਹਗੀਰ ਜਿਹੜੇ ਜਾਂਦੇ ਆ ਮੋਟਰਸਾਈਕਲਾਂ ਤੇ ਵੀ, ਵੱਟਿਆਂ ਤੇ ਤਿਲਕ ਕੇ ਮੋਟਰਸਾਈਕਲ ਕਾਫੀ ਵਾਰੀ ਡਿੱਗੇ ਨੇ ਤੇ ਉਹਨਾਂ ਦੀ ਮਲ੍ਹਮ ਪੱਟੀ ਫਿਰ ਇੱਥੇ ਨੇੜੇ ਮੈਡੀਕਲ ਆ ਵਿਚਾਰੇ, ਉਹ ਤੋਂ ਕਰਾ ਕਰੂ ਦੇਈਦੀ ਆ ਤੇ ਨੁਕਸਾਨ ਬਹੁਤ ਜ਼ਿਆਦਾ ਹੁੰਦਾ।
ਹੁਣ ਮੀਂਹ ਪਿਆ।
ਇਹਦਾ ਕੋਈ ਹੱਲ ਕੀਤਾ ਜਾਵੇ ਜੀ, ਹੱਥ ਬੰਨ੍ਹ ਕੇ ਬੇਨਤੀ ਆ।
ਜਾਂ ਹੁਣ ਮੀਂਹ ਨਾ ਮੀਂਹ ਮੀਂਹ ਬਾਰੇ ਵੀ
ਤੇ ਆ ਮੀਂਹ ਪਿਆ ਜੀ ਜਿਹੜਾ ਰਾਤ ਰਾਤ ਦੇ ਮੀਂਹ ਦਾ ਪਾਣੀ ਆ ਦੇਖੋ ਕਿੰਨਾ ਖੜਾ। ਰਾਤ ਦੇ ਮੀਂਹ ਦੇ ਪਾਣੀ ਵਿੱਚ ਅੱਜ ਦੀ ਘਟਨਾ ਹੀ ਆ। ਉਹ ਸਾਹਮਣੇ ਜਿਹੜਾ ਰੋਡ ਪਿੰਡ ਦੇ ਉੱਪਰਲੀ ਫਿਰਨੀ ਮੁੜਦਾ, ਉੱਥੇ ਇੱਕ ਗੁਰਸਿੱਖ ਸੀ ਗਿਆਨੀ, ਉਹ ਬਹੁਤ ਕਸੂਤੀ ਤਰ੍ਹਾਂ ਜ- ਡਿੱਗਿਆ, ਉਹਨੂੰ ਜੀ ਜਾ ਕੇ ਭੱਜ ਕੇ ਚੱਕਿਆ। ਤੇ ਸੜਕ ਤੇ ਪਾਣੀ ਖੜ੍ਹਨ ਦੇ ਕਾਰਨ ਹੀ, ਕਿਉਂਕਿ ਪਾਣੀ ਖੜਾ ਤਾਂ ਟੋਆ ਸੀ ਜ਼ਿਆਦਾ ਡੂੰਘਾ, ਉਹਦੇ ਵਿੱਚ ਉਹ ਡਿੱਗਿਆ ਤੇ ਉਹਦੇ ਸੱਟ ਫੇਟ ਵੀ ਵੱਜੀ, ਪੱਟੀਆਂ ਵੀ ਕਰਵਾਈਆਂ ਸੀ ਮੈਡੀਕਲ ਤੋਂ, ਪ੍ਰੇਮ ਦੇ ਤੋਂ, ਤੇ ਸਾਰੇ ਕੱਪੜੇ ਲੱਤੇ ਉਹਦੇ ਲਿਬੜ ਗਏ ਵਿਚਾਰੇ ਦੇ। ਇੱਕ ਤੇ ਚੱਲਿਆ ਸੀ ਰਿਸ਼ਤੇਦਾਰੀ ਚੋਂ ਵਿਚਾਰਾ। ਤੇ ਬਹੁਤ ਹੀ ਮੰਦਾ ਹਾਲ ਆ, ਜਾਣੀ ਕਿ ਕਹਿਣ ਦਾ ਮਤਲਬ ਵੀ ਇਹਦਾ ਕੋਈ ਹੱਲ ਕੀਤਾ ਜਾਵੇ, ਸਰਕਾਰ ਨੂੰ ਬੇਨਤੀ ਕਰਦੇ ਜੀ ਅਸੀਂ।